ਨਕੋਦਰ ਦੀ ਜਿਵੇਂ ਕਿ ਤੁਹਾਨੂੰ ਹਰ ਪਲ ਦੀ ਖਬਰ ਦਿਖਾਈ ਜਾ ਰਹੀ ਹੈ, ਜੇਕਰ ਗੱਲ ਕਰੀਏ ਤਾਂ ਨਕੋਦਰ ਚੋਰਾਂ ਦੇ ਹਵਾਲੇ, ਕਿਉਂਕਿ ਨਕੋਦਰ ਦੇ ਵਿੱਚ ਲਗਾਤਾਰ ਹੀ ਦੁਕਾਨਾਂ ਨੂੰ ਚੋਰਾਂ ਵੱਲੋਂ ਨਿਸ਼ਾਨਾ ਬਣਾਇਆ ਜਾ ਰਿਹਾ। ਇਸੇ ਦੇ ਸਬੰਧ ਵਿੱਚ ਜੇਕਰ ਗੱਲ ਕਰੀਏ ਤਾਂ ਨਕੋਦਰ ਦੇ ਵਿੱਚ ਆਏ ਦਿਨ ਹੀ ਚੋਰਾਂ ਵੱਲੋਂ ਕਿਸੇ ਨਾ ਕਿਸੇ ਦੁਕਾਨ ਨੂੰ ਨਿਸ਼ਾਨਾ ਬਣਾਇਆ ਜਾਂਦਾ ਹੈ ਤੇ ਚੋਰ ਰਫੂ ਚੱਕਰ ਹੋ ਜਾਂਦੇ ਨੇ। ਇਸੇ ਦੇ ਸਬੰਧ ਵਿੱਚ ਅੱਜ ਨਕੋਦਰ ਦੇ ਬੱਸ ਸਟੈਂਡ ਦੇ ਨਜ਼ਦੀਕ ਸਤਿਗੁਰੂ ਇੰਟਰਪ੍ਰਾਈਜ਼ ਦੀ ਦੁਕਾਨ ਨੂੰ ਵੀ ਜਿਹੜਾ ਚੋਰਾਂ ਦੇ ਵੱਲੋਂ ਨਿਸ਼ਾਨਾ ਬਣਾਇਆ ਗਿਆ, ਜਿੱਥੇ ਕੋਈ 2.5 ਤੋਂ 3 ਲੱਖ ਰੁਪਏ ਦਾ ਨੁਕਸਾਨ ਕਰਕੇ ਚੋਰ ਫਰਾਰ ਹੋ ਗਏ ਨੇ। ਇਸ ਦੇ ਸਬੰਧ ਵਿੱਚ ਦੁਕਾਨ ਦੇ ਮਾਲਕ ਨੇ ਪੁਲਿਸ ਨੂੰ ਕੰਪਲੇਂਟ ਕਰ ਦਿੱਤੀ। ਹੁਣ ਇਹ ਦੇਖਣਾ ਹੋਵੇਗਾ ਕਿ ਪੁਲਿਸ ਵੱਲੋਂ ਇਹਨਾਂ ਚੋਰਾਂ ਨੂੰ ਕਦੋਂ ਕਾਬੂ ਕੀਤਾ ਜਾਂਦਾ, ਕਿਉਂਕਿ ਲਗਾਤਾਰ ਸੀਸੀਟੀਵੀ ਕੈਮਰਿਆਂ ਦੇ ਵਿੱਚ ਚੋਰ ਜਿਹੜੇ ਹਨ ਉਹ ਦਿਖਾਈ ਦਿੰਦੇ ਨੇ, ਮੂੰਹ ਬੰਨੇ ਹੁੰਦੇ ਨੇ, ਪਰ ਪੁਲਿਸ ਜਿਹੜੀ ਹੈਗੀ ਇਹਨਾਂ ਚੋਰਾਂ ਨੂੰ ਫੜਨ ਦੀ ਕੋਸ਼ਿਸ਼ ਵੀ ਕਰ ਰਹੀ ਹੈ, ਪਰ ਇਹ ਚੋਰ ਜਿਹੜੇ ਹਨ ਇਹ ਪੁਲਿਸ ਦੀ ਜਿਹੜੀ ਗ੍ਰਿਫਤ ਤੋਂ ਬਾਹਰ ਨੇ। ਇਹਨਾਂ ਚੋਰਾਂ ਨੂੰ ਜਲਦੀ ਤੋਂ ਜਲਦ ਕਾਬੂ ਕੀਤਾ ਜਾਵੇ, ਇਹ ਨਕੋਦਰ ਦੇ ਲੋਕਾਂ ਦਾ ਕਹਿਣਾ, ਕਿਉਂਕਿ ਨਕੋਦਰ ਦੇ ਵਿੱਚ ਲਗਾਤਾਰ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ, ਕਿਉਂਕਿ ਲਗਾਤਾਰ ਨਕੋਦਰ ਦੇ ਵਿੱਚ ਚੋਰੀ ਦੀਆਂ ਘਟਨਾਵਾਂ ਸਾਹਮਣੇ ਆ ਰਹੀਆਂ। ਹੁਣ ਇਹ ਦੇਖਣਾ ਹੋਵੇਗਾ ਕਿ ਇਹਨਾਂ ਚੋਰਾਂ ਨੂੰ ਪੁਲਿਸ ਕਦੋਂ ਤੱਕ ਕਾਬੂ ਕਰਦੀ ਹੈ। ਕੈਮਰਾ ਪਰਸਨ ਦੇ ਨਾਲ ਪੁਨੀਤ ਅਰੋੜਾ, ਨਕੋਦਰ।
ਮਤਲਬ ਜੇ ਕੈਮਰੇ 'ਚ ਵੀ ਹੋਵੇ ਤਾਂ ਕੈਮਰੇ 'ਚ ਕਿਹੜਾ
ਆ ਗਿਆ, ਕੈਮਰੇ ਦੇ ਵਿੱਚ ਆਇਆ, ਫੜ ਹੀ ਨਹੀਂ ਹੁੰਦਾ।
ਉਹ ਫਿਰ ਫੜ ਥੋੜਾ ਹੁੰਦਾ। ਪਤਾ ਲੱਗਾ ਮੈਂ ਤਾਂ ਸਵੇਰੇ ਹੀ
ਸਵੇਰੇ ਹੁਣ ਇਹਨਾਂ ਨੂੰ ਖੋਲਿਆ ਪਤਾ ਪਿੱਛੇ ਆਪਾਂ ਕਿਹੜਾ ਗਏ।
ਮੈਂ ਪਾਣੀ ਭਰ ਕੇ ਗਿਆ ਸਵੇਰੇ, ਇੱਥੋਂ ਕੋਈ ਦਿਮਾਗ ਤੇ ਨਹੀਂ
ਉੱਤੋਂ ਝਾੜੂ ਆ, ਮੋਟਰਸਾਈਕਲ ਸਾਰੇ ਮਿੱਟੀ ਥੱਲੇ ਕੱਢ ਕੇ ਚੱਲ। ਝਾੜੂ ਨਾਲ ਲਿਆ ਜਿੰਨਾ ਮਰਜ਼ੀ।
ਮੂੰਹ ਬੰਨਿਆ ਹੋਇਆ।
ਉਹ ਸੇਮ ਉਹ HR mobile ਵਾਲੇ ਦੇ।
ਉਹੀ ਆ। ਔਰ
ਇਦਾਂ ਹੀ ਕੱਪੜੇ ਪਾਏ ਆ।
ਪਹਿਲਾਂ ਉੱਪਰ ਹੀ ਆਇਆ।
ਬਣਾ ਲਾ, ਬਣਾ ਲਾ।
ਉਹ ਕੈਮਰਾ।
ਦੇਖੋ, ਪਤਾ ਤਾਂ ਹੀ ਆ।
ਉਹ ਉੱਪਰ ਚੜਦਾ ਪਿਆ ਨਾ, ਉਹ ਕੈਮਰਾ ਤੋੜਨ, ਉਹ ਕੈਮਰਾ ਤੋੜਦਾ ਪਿਆ ਖਿੱਚ ਕੇ।
ਪਤਾ ਵੀ ਹਾਂ ਇੱਥੇ ਗਿਆ।
ਪੈਪ ਘੱਟ ਵੀ ਗਾਰੇ ਦੀ ਲਾਈਟ ਆ।
ਆਹੋ, ਗਾਰੇ ਦੀ ਆ, ਚੜਾਈ ਤਾਂ ਗਾਰੇ ਦੀ ਆ।
ਇਹਦੇ 'ਚ ਮੇਰੇ ਵਰਗਾ ਤਾਂ ਲੰਘ ਨਹੀਂ।
ਉਹਨਾਂ ਦਾ ਹਥੌੜਾ ਚੁੱਕਿਆ, ਉਹਨਾਂ ਦਾ ਹਥੌੜਾ ਲਿਆ, ਥੋੜਾ
ਉਹ ਤਾਂ ਉੱਤੇ ਹੀ ਪਿਆ ਸਾਰਾ।
ਉਹ ਕਹਿੰਦਾ ਹਥੌੜਾ ਤਾਂ ਸਾਡਾ ਵਾ। ਕਹਿੰਦਾ ਹਥੌੜਾ ਤਾਂ ਸਾਡਾ ਵਾ। ਆ ਇੱਥੇ ਪਿਆ ਰਹਿਣ ਦਿੰਦੇ ਨਾ ਲੈਪਟਾਪ, ਕਿਤੇ ਚੁੱਕ ਕੇ ਲਏ ਉਹ ਵੀ।
ਇਹ ਪਿੱਛੇ ਕੀ ਕੋਠਾ ਬੈਠਾ।
ਕੱਪੜਾ ਦੇ ਦੇ, ਕੱਪੜਾ ਦੇ।
ਪੂਰੀ ਪੂਰੀ ਲਾਈ।
ਫੋਟੋ ਜਿਹੜਾ ਲੈਣੀ ਆ ਉਹਨਾਂ ਹਾਂ, ਬਸ ਸਫਾਈ ਸੁਈ ਕਰੋ ਸਾਰੇ, ਚੰਗੀ ਤਰ੍ਹਾਂ, ਕੋਈ ਗਾਹਕ ਆਉਂਦੇ ਤੁਹਾਡੇ ਕੋਲ ਬੈਠੇ।
ਹਾਂਜੀ ਭਾਜੀ, ਕੀ ਨਾਮ ਜੀ?
ਮੇਰਾ ਨਾਮ ਜਸਪ੍ਰੀਤ ਸਿੰਘ ਹੈ ਜੀ।
ਜਸਪ੍ਰੀਤ ਜੀ, ਕੀ ਗੱਲਬਾਤ ਹੋਈ ਆ?
ਗੱਲਬਾਤ ਹੈ ਜੀ ਆਪਣਾ, ਦੇਖੋ, ਸਾਨੂੰ ਗੁੜੀਆ ਦਾ ਫੋਨ ਆਇਆ, ਇੱਥੇ ਕੰਮ ਕਰਦੀ ਹੈ ਸਾਡੇ ਕੋਲ ਗੁੜੀਆ, ਤੇ ਕਹਿੰਦੀ ਭਾਜੀ ਤੁਸੀਂ ਆ ਕੇ ਦੇਖੋ, ਦੁਕਾਨ ਤੇ ਚੋਰੀ ਹੋਈ ਹੋਈ ਹੈ। ਤੇ ਅਸੀਂ ਆ ਕੇ ਦੇਖਿਆ ਵੀ ਤੁਸੀਂ ਅੱਜ ਦਿਖਾਇਆ ਹੀ ਹੋਣਾ ਕੈਮਰੇ ਦੇ ਵਿੱਚ, ਦੇਖੋ ਕੰਧ ਪਾੜ ਕੇ ਤੇ ਇੱਥੋਂ ਆਪਣਾ ਸਾਡਾ ਲੈਪਟਾਪ ਸੀਗਾ ਉਹ ਚੱਕ ਕੇ ਲੈ ਗਏ। ਤਕਰੀਬਨ 2.5 ਲੱਖ ਰੁਪਏ ਦਾ ਕੈਸ਼ ਸੀਗਾ, ਉਹ ਲੈ ਗਏ ਚੱਕ ਕੇ।
ਕੀ ਨਾਮ ਕੀ ਹੈ ਦੁਕਾਨ ਦਾ?
ਦੁਕਾਨ ਦਾ ਨਾਮ ਹੈ ਜੀ ਸਤਿਗੁਰ ਇੰਟਰਪ੍ਰਾਈਜ਼ਸ। ਸਾਡਾ ਮਨੀ ਟ੍ਰਾਂਸਫਰ ਦਾ ਕੰਮ ਆ, ਵੈਸਟਰਨ ਯੂਨੀਅਨ ਮਨੀਗ੍ਰਾਮ ਦਾ। ਠੀਕ ਹੈ ਜੀ। ਆ ਪਿੱਛੇ ਦਿਖਾਓ ਤੁਸੀਂ, ਬੱਸ ਸਟੈਂਡ ਆ, ਸਾਹਮਣੇ HDFC bank ਆ, 200 ਮੀਟਰ ਤੇ ਇੱਥੋਂ ਥਾਣਾ ਹੈਗਾ ਜੀ। ਕੋਈ ਇੱਥੇ ਸਿਕਿਉਰਿਟੀ ਦਾ ਕੋਈ ਪ੍ਰਬੰਧ ਨਹੀਂ ਹੈਗਾ, ਕੋਈ PCR team ਨਹੀਂ ਹੈਗੀ, ਕੋਈ ਚੌਂਕੀਦਾਰ, ਕੋਈ ਕੁਛ ਨਹੀਂ ਇੱਥੇ ਹੈਗਾ।
ਕੋਈ ਸੀਸੀਟੀਵੀ ਕੈਮਰੇ ਵਗੈਰਾ ਲੱਗੇ ਆ?
ਹਾਂਜੀ, ਸੀਸੀਟੀਵੀ ਕੈਮਰੇ ਲੱਗੇ ਹੋਏ ਆ ਜੀ। ਸਭ ਤੋਂ ਪਹਿਲਾਂ ਉਹਨਾਂ ਨੇ ਆ ਕੇ ਕੈਮਰੇ ਤੋੜੇ, ਉਹਨਾਂ ਦੇ ਵਿੱਚ ਉਹਨਾਂ ਦੀ ਫੋਟੋ ਵੀ ਆਈ ਹੋਈ ਹੈ, ਮਤਲਬ ਕਲੀਅਰ ਨਹੀਂ ਆਈ ਬਟ ਫੇਸ ਵਗੈਰਾ ਢੱਕਿਆ ਹੋਇਆ। ਤੇ ਉਸ ਤੋਂ ਬਾਅਦ ਉਹਨਾਂ ਨੇ ਕੈਮਰਾ ਤੋੜ ਦਿੱਤੇ, ਤਿੰਨ ਕੈਮਰੇ ਆ, ਤਿੰਨੇ ਤੋੜ ਦਿੱਤੇ ਉਹਨਾਂ ਨੇ।
ਕਿੰਨਾ ਨੁਕਸਾਨ ਹੋਇਆ ਟੋਟਲ?
2.5 ਤੋਂ 3 ਲੱਖ ਦੇ ਨੀਅਰ ਅਬਾਊਟ ਨੁਕਸਾਨ ਹੋਇਆ ਜੀ।
ਪੁਲਿਸ ਪ੍ਰਸ਼ਾਸਨ ਨੂੰ ਕੰਪਲੇਂਟ ਕਰਤੀ?
ਹਾਂਜੀ, 100 ਨੰਬਰ ਤੇ ਮੈਂ ਆ ਕੇ ਪਹਿਲਾਂ ਫੋਨ ਕੀਤਾ ਸੀਗਾ, ਫਿਰ ਉਹਨਾਂ ਦੀ ਟੀਮ ਆਈ ਹੈ ਪੁਲਿਸ ਦੀ, ਉਹਨਾਂ ਨੇ ਆ ਕੇ ਦੇਖਿਆ, ਚੈੱਕ ਕੀਤਾ, ਆਪਣਾ ਸਾਰਾ ਲੈ ਗਏ ਫੋਟੋ ਵਗੈਰਾ।
ਕੀ ਪੁਲਿਸ ਪ੍ਰਸ਼ਾਸਨ ਤੋਂ ਮੰਗ ਕਰਦੇ?
ਬਸ ਇਹੀ ਮੰਗ ਕਰਦੇ ਆ ਜੀ, ਸਾਨੂੰ ਇਨਸਾਫ ਦਿਵਾਇਆ ਜਾਵੇ ਤੇ ਪਲੀਜ਼ ਕੋਈ ਨਾ ਕੋਈ ਇੱਥੇ ਸਿਕਿਉਰਿਟੀ ਦਾ ਅਰੇਂਜਮੈਂਟ ਜ਼ਰੂਰ ਕੀਤਾ ਜਾਵੇ। ਮੇਨ ਬੱਸ ਸਟੈਂਡ ਹੈਗਾ, ਮੇਨ ਪੁਲਿਸ ਸਟੇਸ਼ਨ ਹੈਗਾ, ਨਾਲ ਬੈਂਕਾਂ ਦੇਖੋ ਇੰਨੀਆਂ ਹੈਗੀਆਂ, ਘੱਟੋ ਘੱਟ ਕੋਈ ਤਾਂ ਸਿਕਿਉਰਿਟੀ ਗਾਰਡ ਹੋਣਾ ਚਾਹੀਦਾ ਨਾ ਇੱਥੇ ਬਾਹਰ।
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਚੋਰੀ ਦਾ?
ਚੋਰੀ ਆਪਣਾ ਸਟਾਫ ਆਪਣਾ ਸਵੇਰੇ ਆ ਜਾਂਦਾ ਥੋੜਾ ਪਹਿਲਾਂ, ਅਸੀਂ ਥੋੜੀ ਲੇਟ ਆਈਦਾ ਆ, ਤੇ ਗੁੜੀਆ ਦਾ ਫੋਨ ਆਇਆ ਤੇ ਉਹ ਕਹਿੰਦੀ ਭਾਜੀ ਤੁਸੀਂ ਆਓ ਪਹਿਲਾਂ ਦੁਕਾਨ ਤੇ ਦੇਖੋ, ਚੋਰੀ ਹੋਈ ਹੋਈ ਹੈ।